ਆਹ ਕਾਰਨ ਸੀਗਾ ਅੰਮ੍ਰਿਤਪਾਲ ਸਿੰਘ ਦੇ ਪੰਜਾਬ ਦੇ ਵਿੱਚ ਆਉਣ ਦਾ, ਸੁਣ ਲਿਓ।
ਸਿੰਘ ਜੀ ਉਹਨਾਂ ਨੂੰ ਇਹ ਸੇਵਾ ਦਿੱਤੀ ਗਈ ਹੈ, ਉਹ ਐਵੇਂ ਥੋੜੀ ਵੀ ਇੱਕੋ ਦਮ ਹੀ ਸੇਵਾ ਦੇਤੀ।
ਜੀ।
ਉਹ ਸਮੇਂ ਪੰਜ ਬੰਦਿਆਂ ਦੇ ਨਾਮ ਮੂਹਰੇ ਕੀਤੇ ਗਏ ਸੀ ਤੇ ਉਹਨਾਂ ਪੰਜਾਂ ਦੇ ਨਾਲ ਕਲੱਬ ਹਾਊਸ ਤੇ ਗੱਲਬਾਤ ਕੀਤੀ ਗਈ, ਤਾਂ ਉਹ ਪੰਜਾਂ ਦੇ ਵਿੱਚ ਉਹ ਵਿਲੱਖਣਤਾ ਨਹੀਂ ਸੀਗੀ, ਉਹ ਸਮਝ ਹੀ ਨਹੀਂ ਸਕਿਆ।
ਜੀ।
ਇੱਕ ਨੂੰ ਅਸੀਂ ਇਹ ਸਵਾਲ ਕੀਤਾ ਸੀਗਾ ਬਈ ਤੁਸੀਂ ਉੱਥੇ ਕੰਮ ਕਿਵੇਂ ਕਰੋਗੇ? ਉਹਨਾਂ ਦਾ ਅਗਾਂਹ ਜਵਾਬ ਸੀ, ਕਹਿੰਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰਾਂਗੇ। ਫਿਰ ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਬਾਈ ਦੀਪ ਸਿੰਘ ਜੀ ਤਾਂ ਇਸ ਪ੍ਰਸ਼ਾਸਨ ਤੋਂ ਨਿਜਾਤ ਚਾਹੁੰਦੇ ਵੀ ਕੌਮ ਨੂੰ ਇਸ ਪ੍ਰਸ਼ਾਸਨ ਤੋਂ ਇੱਕ ਵੱਖਰਾ ਅਸੀਂ ਆਪਣਾ ਸਿਰਜੀਏ, ਅਸੀਂ ਉਹਨੂੰ ਰਿਜੈਕਟ ਕਰਦਾ।
ਜੀ।
ਦੂਜੇ ਬੰਦੇ ਨੂੰ ਪੁੱਛਿਆ ਸੀ ਬਈ ਅਨੰਦਪੁਰ ਸਾਹਿਬ ਦਾ ਮਤਾ ਕਿਹਨੇ ਲਿਖਿਆ? ਉਹ ਕਹਿੰਦਾ ਸੰਤ ਜਰਨੈਲ ਸਿੰਘ ਜੀ ਨੇ। ਮੈਂ ਕਿਹਾ ਵੀ ਹੁਣ ਐਡੇ ਕੱਚੇ ਬੰਦੇ ਤਾਂ ਨਹੀਂ ਨਾ ਲਿਆਂਦੇ ਜਾ ਸਕਦੇ। ਫਿਰ ਉਦੋਂ ਸਾਰਿਆਂ ਦਾ ਫੈਸਲਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦਾ ਤੇ ਮੇਰਾ ਕਾਫੀ ਪੁਰਾਣਾ ਸਾਡੀ ਗੱਲਬਾਤ ਹੁੰਦੀ ਰਹੀ, ਮਿਲੇ ਨਹੀਂ ਪਰ ਸੋਸ਼ਲ ਮੀਡੀਆ ਰਾਹੀਂ ਫੋਨ ਤੇ ਕਈ ਵਾਰ ਗੱਲਬਾਤ ਹੁੰਦੀ, ਤੇ ਬਾਈ ਦੀਪ ਸਿੰਘ ਜੀ ਉਹਨਾਂ ਨੂੰ ਵੀ ਉਦੋਂ ਪਹਿਲੀ ਵਾਰ ਜਦੋਂ ਇਹਨਾਂ ਦੀ ਗੱਲਬਾਤ ਹੋਈ ਹੈ, ਤੁਹਾਨੂੰ ਯਾਦ ਹੋਣਾ ਕਿਸਾਨੀ ਮੋਰਚੇ ਸਮੇਂ ਇੱਕ ਨੌਜਵਾਨ ਨੂੰ ਪੁਲਿਸ ਨੂੰ ਫੜਾਤਾ ਸੀ ਵੀ ਇਹਨੇ ਖਾਲਿਸਤਾਨ ਦੇ ਨਾਅਰੇ ਲਾਏ, ਇੱਕ ਉੱਥੋਂ ਵਕੀਲ ਨੇ। ਉਦੋਂ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਮੈਸੇਜ ਆਉਂਦਾ ਕਿ ਵੀ ਦੀਪ ਨਾਲ ਮੈਂ ਗੱਲ ਕਰਨੀ ਹੈ, ਮੈਨੂੰ ਨੰਬਰ ਦਿਓ। ਮੈਂ ਬਾਈ ਦੀਪ ਨੂੰ ਵੀ ਉਹਨਾਂ ਦਾ ਨੰਬਰ ਤੇ ਇਹਨਾਂ ਨੂੰ ਸੈਂਡ ਕੀਤਾ, ਤੇ ਮੈਂ ਬਾਈ ਦੀਪ ਨੂੰ ਉਦੋਂ ਵੀ ਕਿਹਾ ਕਿ ਮੈਂ ਕਿਹਾ ਵੀ ਆਹ ਬੰਦਾ ਜਿਹਨੇ ਫੈਸਲਾ ਇਹ ਗਲਤ ਹੈ ਇਹਨੇ ਲਿਆ। ਫਿਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਵੀ ਗੱਲ ਹੁੰਦੀ, ਤੇ ਬਾਈ ਦੀਪ ਸਿੰਘ ਜੀ ਉਹਨਾਂ ਨੇ ਉਸ ਵਕੀਲ ਨੂੰ ਉਦੋਂ ਹੀ ਕੱਢਤਾ ਸੀ। ਤਾਂ ਉਦੋਂ ਫਿਰ ਇਹਨਾਂ ਦੀ ਆਪਸ ਵਿੱਚ ਗੱਲਬਾਤ ਸਾਂਝੀ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਜਦੋਂ ਹੁਣ ਜੇ ਆਪਾਂ ਪ੍ਰੇਮ ਪਿਆਰ ਹੋਵੇ ਤਾਂ ਤੁਸੀਂ ਮੈਨੂੰ ਕਹੋਗੇ ਕਿ ਫਲਾਨਾ ਬੰਦਾ ਜੀ ਇਹਦੇ ਨਾਲ ਤੁਸੀਂ ਗੱਲਬਾਤ ਕਰਿਓ, ਨਿਸ਼ਚਿੰਤ ਹੋ ਕੇ, ਆਪਣਾ ਬਹੁਤ ਹੈ।
ਜੀ।
ਤੇ ਫਿਰ ਜਦੋਂ ਮੈਂ ਉਹਨਾਂ ਨਾਲ ਗੱਲ ਕਰਨ ਲੱਗੂੰਗਾ ਤੇ ਮੈਨੂੰ ਲੱਗੂਗਾ ਵੀ ਬੰਦਾ ਤਾਂ ਵਾਕਈ ਵਧੀਆ ਥਿੰਕ ਟੈਂਕ ਹੈ, ਬਹੁਤ ਨੌਲੇਜ ਰੱਖਦਾ, ਤੇ ਉਹੀ ਪਿਆਰ ਵੱਧ ਜਾਂਦਾ ਹੁੰਦਾ। ਇਸੇ ਕਰਕੇ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇਹ ਸੇਵਾ ਮੁੱਖ ਸੇਵਾਦਾਰ ਦੀ ਦਿੱਤੀ ਗਈ ਸੀਗੀ, ਤੇ ਇਸੇ ਕਰਕੇ ਸਾਡਾ ਇਹ ਫਰਜ਼ ਬਣਦਾ ਵੀ ਜੇ ਉਹਨਾਂ ਨੂੰ ਸੇਵਾ ਦਿੱਤੀ ਗਈ ਹੈ ਤਾਂ ਉਹਨਾਂ ਦੇ ਨਾਲ ਖੜੀਏ ਹਰ ਪੱਖ ਤੋਂ।
ਜੀ। ਜੀ।
ਸੋ ਇਹ ਕਾਰਨ ਸਨ, ਕੋਈ ਐਵੇਂ ਨਹੀਂ ਅੰਮ੍ਰਿਤਪਾਲ ਸਿੰਘ ਜੀ ਆਏ, ਪਿੱਛੇ ਇਹ ਕਾਰਨ ਸਨ। ਸੋ ਸਪੋਰਟ ਕਰੋ ਸਿੰਘ ਸਾਹਿਬ ਦੀ।